ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋ ਸੈਂਟਰ ਸਰਕਾਰ ਕਿਸਾਨਾਂ ਤੇ ਧੱਕਾ ਕਰ ਰਹੀ ਹੈ, ਜੋ ਉਹਨਾਂ ਦੇ ਕੀਤੇ ਹੋਏ ਵਾਅਦੇ ਤੋਂ ਮੁੱਕਰੀ ਹੈ, ਕਵੀ ਨੇ ਚਾਰ ਕਲੀਆਂ ਲਿਖੀਆਂ। ਉਹਨਾਂ ਚਾਰ ਸਤਰਾਂ ਦਾ ਵਰਣਨ ਭਾਈ ਅਮਰਜੀਤ ਸਿੰਘ ਸਿੱਧੂ ਯਾਤਰੀ, ਭਾਈ ਰਾਮ ਸਿੰਘ ਮਾਈਸਰਖਾਨਾ ਅਕਾਲ ਸਹਾਇਕ ਕਵੀਸ਼ਰੀ ਜਥੇ ਤੋਂ, ਇਹ ਸੁਣੋ।
ਸੋਚ ਕਿੱਥੋਂ ਸੋਚ ਲਈ ਕਿਸਾਨਾਂ ਵਾਸਤੇ, ਦੱਸ ਸਰਕਾਰੇ ਤੂੰ? ਡੋਰ ਕੱਟ ਦਿੱਤੀ ਚਾੜ੍ਹ ਕੇ ਆਕਾਸ਼ ਤੇ, ਝੂਠੇ ਲਾ ਕੇ ਲਾਰੇ ਤੂੰ।
ਉਹ ਤੇਰੇ ਇਸ ਭੈੜੇ ਚੰਦਰੇ ਬਿਆਨ ਤੇ ਸਾਰੀ ਦੁਨੀਆ ਡਰੀ, ਦੱਸ ਸਰਕਾਰ ਦੇਸ਼ ਦੇ ਕਿਸਾਨ ਤੇ ਕੌੜੀ ਅੱਖ ਕਿਉਂ ਕਰੀ?
ਉਹ ਚੰਗਾ ਨਹੀਂ ਉਹ ਕੀਤਾ ਮਰਿਆਂ ਨੂੰ ਮਾਰ ਕੇ ਤੂੰ ਜ਼ੁਲਮ ਕਰ ਗਈ, ਖਾਧਾ ਜ਼ਿਮੀਂਦਾਰ ਕਾਲ ਰੂਪ ਧਾਰ ਕੇ ਤੂੰ ਖੱਪਰ ਭਰ ਗਈ।
ਕੱਢੀ ਤਲਵਾਰ ਧਾਰ ਤੇ ਮਿਆਨ ਤੇ ਜ਼ਿਮੀਂਦਾਰ ਤੇ ਤਰੀ, ਦੱਸ ਸਰਕਾਰ ਦੇਸ਼ ਦੇ ਕਿਸਾਨ ਤੇ ਕੌੜੀ ਅੱਖ ਕਿਉਂ ਕਰੀ?
ਤੋੜ ਕੇ ਸਮਰਥਨ ਮੁੱਲ ਵੈਰ ਨੇ ਫਸਲਾਂ ਦਾ ਕੁੱਲ ਨੀ, ਹੋ ਜਾਣਾ ਕੌਡੀਆਂ ਦੇ ਤੁੱਲ ਵੈਰ ਨੇ ਇਹ ਫਸਲ ਮੁੱਲ ਨੀ।
ਉਹ ਸੋਚਿਆ ਨਾ ਬਣੂ ਕੀ ਇਹਨਾਂ ਦੀ ਜਾਨ ਤੇ, ਗੱਲ ਕਰੇ ਨਾ ਖਰੀ, ਦੱਸ ਸਰਕਾਰ ਦੇਸ਼ ਦੇ ਕਿਸਾਨ ਤੇ ਕੌੜੀ ਅੱਖ ਕਿਉਂ ਕਰੀ?
ਉਹ ਮਾਰਿਆ ਕਿਸਾਨ ਕਰਜ਼ੇ ਦੇ ਭਾਰ ਨੇ, ਹੋਈਆਂ ਬੇਬਸੀਆਂ, ਔਖੇ ਹੋ ਗਏ ਬੈਂਕਾਂ ਦੇ ਕਰਜ਼ ਤਾਰਨੇ, ਕਰੇ ਖੁਦਕਸ਼ੀਆਂ।
ਹੱਲ ਗਈ ਏ ਤੂੰ ਤਾਂ ਧਰਮ ਇਮਾਨ ਤੇ, ਤੇਰੀ ਗੈਰਤ ਮਰੀ, ਦੱਸ ਸਰਕਾਰ ਦੇਸ਼ ਦੇ ਕਿਸਾਨ ਤੇ ਕੌੜੀ ਅੱਖ ਕਿਉਂ ਕਰੀ?
ਉਹ ਚੌਣੇ ਮੁੱਲ ਹੋ ਗਏ ਖਾਦ ਤੇ ਦਵਾਈਆਂ ਦੇ ਨੀ, ਉਹ ਵੀ ਆਉਣ ਨਕਲੀ, ਫਾਇਦੇ ਨਹੀਂ ਹੁੰਦੇ ਫਸਲਾਂ 'ਚ ਪਾਈਆਂ ਦੇ, ਹੁੰਦੀ ਬੇਅਕਲੀ।
ਉਹ ਜਦੋਂ ਤੇਲਾ ਪੈਂਦਾ ਹੈ ਫਸਲ ਧਾਨ ਤੇ, ਸੁੱਕ ਜਾਂਦੀ ਹੈ ਹਰੀ, ਦੱਸ ਸਰਕਾਰ ਦੇਸ਼ ਦੇ ਕਿਸਾਨ ਤੇ ਕੌੜੀ ਅੱਖ ਕਿਉਂ ਕਰੀ?
ਉਹ ਲਾਰੇ ਲਾ ਕੇ ਵੋਟਾਂ ਤੂੰ ਪਵਾ ਕੇ ਬੈਠ ਗਈ ਇਸ ਤੂੰ ਕਿਸਾਨ ਤੋਂ, ਹੁਣ ਜ਼ਿਮੀਂਦਾਰ ਨੂੰ ਭੁਲਾ ਕੇ ਬੈਠ ਗਈ ਨੀ ਮੁੱਕਰੀ ਜ਼ੁਬਾਨ ਤੋਂ।
ਉਹ ਸਾਨੂੰ ਪਛਤਾਵਾ ਹੋਏ ਨੁਕਸਾਨ ਤੇ, ਗੱਲ ਜਾਵੇ ਨਾ ਜਰੀ, ਦੱਸ ਸਰਕਾਰ ਦੇਸ਼ ਦੇ ਕਿਸਾਨ ਤੇ ਕੌੜੀ ਅੱਖ ਕਿਉਂ ਕਰੀ?
ਉਹ ਅਜੇ ਵੀ ਵਕਤ ਗੱਲ ਨੂੰ ਸੁਧਾਰ ਲੈ, ਪਿੱਛੋਂ ਪਛਤਾਵੇਂਗੀ, ਆਉਣ ਵਾਲੇ ਸਮੇਂ ਤੇ ਨਜ਼ਰ ਮਾਰ ਲੈ ਨੀ ਰੋਵੇਂ ਕੁਰਲਾਵੇਂਗੀ।
ਉਹ ਮੁੱਲ ਨਹੀਂ ਵੋਟ ਮਿਲਣੀ ਦੁਕਾਨ ਤੇ, ਹਾਮੀ ਜਾਣੀ ਨਾ ਪਰੀ, ਦੱਸ ਸਰਕਾਰ ਦੇਸ਼ ਦੇ ਕਿਸਾਨ ਤੇ ਕੌੜੀ ਅੱਖ ਕਿਉਂ ਕਰੀ?
ਉਹ ਮਾਰ ਨਹੀਂਓ ਪੈਣੀ ਕੱਲੇ ਇੱਕ ਕਿਸਾਨ ਤੇ ਨੀ ਸਾਰਾ ਮਹਿਕਮੇ ਹੀ ਮਰੂ, ਘਾਟਾ ਜਦੋਂ ਪਊਗਾ ਜੱਟਾਂ ਦੀ ਜਾਨ ਤੇ, ਖੇਤੀ ਕੋਈ ਨਾ ਕਰੂ।
ਉਹ ਭੁੱਖਮਰੀ ਪੈਦਾ ਹੋ ਜੂਗੀ ਜਹਾਨ ਤੇ, ਸਾਰੇ ਘਰੋਂ ਹੀ ਕਰੀ। ਦੱਸ ਸਰਕਾਰ ਦੇਸ਼ ਦੇ ਕਿਸਾਨ ਤੇ ਕੌੜੀ ਅੱਖ ਕਿਉਂ ਕਰੀ?
ਉਹ ਮੰਨ ਕੇ ਟਹਿਲ ਗੱਲ ਤੂੰ ਖਰੌੜ ਦੀ, ਕਰ ਲੈ ਵਿਚਾਰ ਤੂੰ। ਜਿੱਤ ਕੇ ਜੇ ਰੇਸ ਘੋੜਿਆਂ ਦੀ ਦੌੜ ਦੀ, ਹੋਣਾ ਚਾਹੁੰਦੀ ਪਾਰ ਤੂੰ।
ਉਹ ਕਹੇ ਮੇਰੇ ਵਾਲਾ ਚੜ ਕੇ ਭਵਾਨ ਤੇ, ਉੱਡੂ ਅਰਸ਼ ਪਰੀ।
ਉੱਡੂ ਅਰਸ਼ ਪਰੀ।
ਦੱਸ ਸਰਕਾਰ ਦੇਸ਼ ਦੇ ਕਿਸਾਨ ਤੇ ਕੌੜੀ ਅੱਖ ਕਿਉਂ ਕਰੀ?